ਹੈਲੋ ਹੁਸ਼ਿਆਰ ਵਿਦਿਆਰਥੀਓ, ਮੈਂ Bulbedia ਹਾਂ। ਤੁਸੀਂ ਆਪਣੇ ਕਾਰੋਬਾਰੀ ਵਿਚਾਰ 'ਤੇ ਕੰਮ ਕੀਤਾ ਹੈ, ਆਪਣੀ ਸਮੱਸਿਆ ਦੀ ਜਾਂਚ ਕੀਤੀ ਹੈ ਅਤੇ ਆਪਣੀ ਯੋਜਨਾ ਬਣਾਈ ਹੈ। ਹੁਣ ਸਮਾਂ ਆ ਗਿਆ ਹੈ ਕਿ ਇਸ ਨੂੰ ਇੱਕ ਪਿੱਚ ਵੀਡੀਓ ਵਿੱਚ ਇਕੱਠਾ ਕੀਤਾ ਜਾਵੇ। ਆਪਣੀ ਟੀਮ ਦਾ ਨਾਮ ਅਤੇ ਸਕੂਲ ਦਾ ਨਾਮ ਪੇਸ਼ ਕਰਕੇ ਆਪਣੀ ਵੀਡੀਓ ਸ਼ੁਰੂ ਕਰੋ। ਬਸ ਇਹੀ ਹੈ ਕਿ ਆਪਣੀ ਪਿੱਚ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸ਼ੁਰੂਆਤ ਨੂੰ ਛੋਟਾ ਅਤੇ ਸਪਸ਼ਟ ਰੱਖੋ। ਅੱਗੇ ਆਪਣੇ ਵਿਚਾਰ, ਉਤਪਾਦ ਜਾਂ ਸੇਵਾ ਨੂੰ ਸਰਲ ਸ਼ਬਦਾਂ ਵਿੱਚ ਦੱਸੋ। ਸ਼ੇਅਰ ਕਰੋ ਕਿ ਤੁਹਾਡਾ ਵਿਚਾਰ ਕਿਸ ਬਾਰੇ ਹੈ ਅਤੇ ਇਹ ਕਿਹੜੀ ਸਮੱਸਿਆ ਨੂੰ ਹੱਲ ਕਰਦਾ ਹੈ। ਕਲਪਨਾ ਕਰੋ ਕਿ ਤੁਸੀਂ ਕਿਸੇ ਅਜਿਹੇ ਵਿਅਕਤੀ ਨੂੰ ਦੱਸ ਰਹੇ ਹੋ ਜਿਸ ਨੇ ਪਹਿਲਾਂ ਕਦੇ ਇਸ ਬਾਰੇ ਨਹੀਂ ਸੁਣਿਆ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਹ ਸਪਸ਼ਟ, ਸਮਝਣ ਵਿੱਚ ਆਸਾਨ ਅਤੇ ਢੁਕਵਾਂ ਹੈ। ਫਿਰ ਆਪਣੇ USP ਬਾਰੇ ਗੱਲ ਕਰੋ, ਜੋ ਕਿ ਤੁਹਾਡੇ ਉਤਪਾਦ ਜਾਂ ਸੇਵਾ ਦੀ ਸੁਪਰ ਪਾਵਰ ਹੈ। ਇਹ ਉਹ ਜਗ੍ਹਾ ਹੈ ਜਿੱਥੇ ਤੁਸੀਂ ਦਿਖਾਉਂਦੇ ਹੋ ਕਿ ਤੁਹਾਡੇ ਉਤਪਾਦ ਜਾਂ ਸੇਵਾ ਬਾਰੇ ਕੀ ਖਾਸ ਹੈ। ਇਸ ਤੋਂ ਬਾਅਦ ਦੱਸੋ ਕਿ ਗਾਹਕ ਤੁਹਾਡਾ ਉਤਪਾਦ ਜਾਂ ਸੇਵਾ ਕਿਵੇਂ ਖਰੀਦ ਸਕਦੇ ਹਨ ਜਾਂ ਪ੍ਰਾਪਤ ਕਰ ਸਕਦੇ ਹਨ। ਦੱਸੋ ਕਿ ਉਹ ਕਿੱਥੇ ਉਪਲਬਧ ਹੋਵੇਗਾ ਜਾਂ ਉਹ ਆਰਡਰ ਕਿਵੇਂ ਦੇ ਸਕਦੇ ਹਨ। ਇਸ ਨੂੰ ਸ਼ੇਅਰ ਕਰਦੇ ਟਾਈਮ ਵਿਹਾਰਕ ਅਤੇ ਸਪਸ਼ਟ ਰਹੋ। ਅੰਤ ਵਿੱਚ ਇਹ ਯਕੀਨੀ ਬਣਾਓ ਕਿ ਤੁਹਾਡੀ ਵੀਡੀਓ 5 ਮਿੰਟਾਂ ਤੋਂ ਘੱਟ ਦੀ ਹੈ। ਇੱਕ ਸ਼ਾਂਤ ਕਮਰੇ ਵਿੱਚ ਰਿਕਾਰਡ ਕਰੋ ਤਾਂ ਜੋ ਤੁਹਾਡੀ ਆਵਾਜ਼ ਸਾਫ਼ ਹੋਵੇ। ਉੱਚੀ ਆਵਾਜ਼ ਨਾਲ, ਵਿਸ਼ਵਾਸ ਨਾਲ ਬੋਲੋ ਅਤੇ ਬਹੁਤ ਜ਼ਿਆਦਾ ਪੌਜ਼ ਲੈਣ ਦੀ ਕੋਸ਼ਿਸ਼ ਨਾ ਕਰੋ। ਇੱਕ ਵਾਰ ਹੋਣ ਤੇ ਆਪਣੀ ਵੀਡੀਓ ਫਾਈਲ ਸਿੱਧੇ ਸਾਨੂੰ WhatsApp ਤੇ ਭੇਜੋ ਅਤੇ ਯਾਦ ਰੱਖੋ ਕਿ ਹਰੇਕ ਟੀਮ ਨੂੰ ਆਪਣਾ ਅਸਲੀ ਵੀਡੀਓ ਜਮ੍ਹਾਂ ਕਰਨਾ ਹੈ, ਕੋਈ ਕਾਪੀ ਜਾਂ ਡੁਪਲੀਕੇਟ ਨਹੀਂ। ਬਸ ਇਹੀ ਹੈ। ਤੁਸੀਂ ਪਹਿਲਾਂ ਹੀ ਸਖਤ ਮਿਹਨਤ ਕਰ ਲਈ ਹੈ, ਹੁਣ ਸਭ ਦੀ ਵਰਤੋਂ ਕਰੋ ਅਤੇ ਆਪਣੀ ਪਿੱਚ ਨੂੰ ਵੱਖਰਾ ਬਣਾਓ। ਮੈਂ ਤੁਹਾਡੇ ਵਿਚਾਰਾਂ ਨੂੰ ਸਕਰੀਨ ਤੇ ਲਾਈਵ ਹੁੰਦੇ ਦੇਖਣ ਲਈ ਉਤਸੁਕ ਹਾਂ।